ਪਾਰਲੀਮੈਂਟ ਤੇ ਹੋਏ ਅਟੈਕ ਤੋਂ ਲੈ ਕੇ ਪਹਿਲਗਾਮ ਅਟੈਕ ਤੱਕ ਦੇ ਪੱਚੀ ਸਾਲ ਦਾ ਬਦਲਾ ਬਦਲਾ ਇੱਕੋ ਵਾਰ ਦੇ ਵਿੱਚ ਲੈਣ ਦੀ ਗੱਲ ਕਹੀ ਗਈ ਹੈ। ਕਈ ਥਾਵਾਂ ਤੋਂ ਏਅਰਪੋਰਟਾਂ ਤੋਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ।
सुबह एक मैसेज आया कि आपकी कैंसिल हो गई फ्लाइट, आठ नौ को कोई फ्लाइट नहीं है, दस तारीख को ही जाएगी।
ਹੂੰ ਹੂੰ ਕੱਲ ਭਾਰਤ ਨੇ ਕਾਰਵਾਈ ਕੀਤੀ, ਉਹਨੂੰ ਕਿਵੇਂ ਦੇ?
ਬਹੁਤ ਅੱਛਾ, ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਜੀ ਪਾਕਿਸਤਾਨ ਨੂੰ।
जिस दिन ये हुआ था ना, उससे दो दिन पहले मैं अभी कश्मीर में ही था।
ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਕੱਲ ਦੇਰ ਰਾਤ ਡੇਢ ਵਜੇ ਦੇ ਕਰੀਬ ਭਾਰਤ ਦੇ ਵੱਲੋਂ ਗਈਆਂ ਛੱਬੀ ਜਾਨਾਂ ਦਾ ਬਦਲਾ ਲਿਆ ਗਿਆ ਹੈ। ਨੌ ਅੱਤਵਾਦੀ ਟਿਕਾਣਿਆਂ ਨੂੰ ਏਅਰ ਸਟ੍ਰਾਈਕ ਕਰਕੇ ਨਿਸਤੋ ਨਾਬੂਦ ਕਰ ਦਿੱਤਾ ਗਿਆ ਹੈ। ਪਾਕਿਸਤਾਨ ਮੁੜ ਤੋਂ ਗੋਡਿਆਂ ਤੇ ਆਇਆ ਹੈ। ਸ਼ਾਂਤੀ ਪ੍ਰਸਤਾਵ ਪਾਕਿਸਤਾਨ ਦੇ ਰੱਖਿਆ ਮੰਤਰੀ ਦੇ ਵੱਲੋਂ ਰੱਖ ਦਿੱਤਾ ਗਿਆ ਹੈ ਤੇ ਅੱਜ ਦੇਸ਼ ਭਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੌਕ ਡਰਿਲ ਹੋਣੀ ਹੈ, ਜਿਸ ਦੇ ਵਿੱਚ ਪੰਜਾਬ ਦੇ ਵੀਹ ਥਾਵਾਂ ਦੇ ਵਿੱਚ ਮੌਕ ਡਰਿਲ ਦਾ ਜਿਹੜਾ ਹੂਟਰ ਹੈ ਉਹ ਵੀ ਵੱਜਣਾ ਹੈ। ਪਰ ਇਸ ਸਭ ਦੇ ਦਰਮਿਆਨ ਭਾਰਤ ਦੇ ਵੱਲੋਂ ਆਪਣੀ ਸੁਰੱਖਿਆ ਨੂੰ ਦੇਖਦੇ ਹੋਏ ਕਈ ਥਾਵਾਂ ਤੋਂ ਏਅਰਪੋਰਟਾਂ ਤੋਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਤੇ ਇਸ ਵੇਲੇ ਅਸੀਂ ਚੰਡੀਗੜ੍ਹ ਦੇ ਏਅਰਪੋਰਟ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਏਅਰਪੋਰਟ ਦੇ ਮੌਜੂਦ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਰਦਾਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਮੂਰਤੀ ਜਿਹੜੀ ਹੈ ਉਹ ਵੀ ਲੱਗੀ ਹੋਈ ਹੈ, ਜਿਸ ਦਾ ਉਦਘਾਟਨ ਕੁਝ ਦਿਨ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤਾ ਗਿਆ। ਤੇ ਇਸ ਵੇਲੇ ਜਿੱਥੇ ਅਸੀਂ ਮੌਜੂਦ ਹਾਂ, ਇਹ ਉਹ ਰਸਤਾ ਹੈ ਜਿਹੜਾ ਏਅਰਪੋਰਟ ਨੂੰ ਜਾਂਦਾ ਹੈ। ਤਾਂ ਹਮੇਸ਼ਾ ਇਸ ਰਾਸਤੇ ਤੇ ਚਹਿਲ ਪਹਿਲ ਹੁੰਦੀ ਹੈ। ਯਾਤਰੀ ਜਿਨ੍ਹਾਂ ਨੇ ਵੱਖ-ਵੱਖ ਮੁਲਕਾਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ, ਚਾਹੇ ਡੋਮੈਸਟਿਕ ਜਾਂ ਇੰਟਰਨੈਸ਼ਨਲ ਫਲਾਈਟਾਂ ਲੈਣੀਆਂ ਹੁੰਦੀਆਂ ਨੇ, ਤਾਂ ਉਹ ਲਗਾਤਾਰ ਇੱਥੇ ਉਹਨਾਂ ਦਾ ਤਾਤਾ ਆਣਾ ਜਾਣਾ ਲੱਗਿਆ ਰਹਿੰਦਾ ਹੈ। ਪਰ ਫਲਾਈਟਾਂ ਰੱਦ ਹੋਈਆਂ ਨੇ, ਜਿਸ ਕਰਕੇ ਅੱਜ ਇੱਥੇ ਸੰਨਾਟਾ ਛਾਇਆ ਹੋਇਆ ਹੈ। ਤਾਂ ਕਈ ਯਾਤਰੀ ਵੀ ਨੇ ਜਿਨ੍ਹਾਂ ਦੀ ਫਲਾਈਟ ਰੱਦ ਹੋਈ ਹੈ, ਉਹ ਇੱਥੇ ਵੇਟ ਕਰ ਰਹੇ ਨੇ ਕਿ ਕਿਹੜੇ ਵੇਲੇ ਮੈਸੇਜ ਆਵੇ ਤੇ ਮੁੜ ਤੋਂ ਜਿਹੜਾ ਹੈ ਉਹ ਆਪਣੇ ਏਰੀਏ ਦੇ ਵਿੱਚ, ਆਪਣੇ ਮੁਲਕ ਦੇ ਵਿੱਚ ਜਾਂ ਜਿੱਥੇ ਉਹਨਾਂ ਨੇ ਜਾਣਾ ਹੈ ਉੱਥੇ ਵਾਪਸ ਜਾ ਸਕਣ। ਤਾਂ ਸਾਡੇ ਨਾਲ ਇੱਕ ਯਾਤਰੀ ਨੇ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਜੀ? ਕਿੱਥੋਂ ਆਏ ਹੋ?
ਮੈਂ ਪਟਿਆਲੇ ਤੋਂ ਆਇਆ ਜੀ।
ਪਟਿਆਲੇ ਤੋਂ ਆਏ ਹੋ। ਤੇ ਜਾਣਾ ਕਿੱਥੇ ਸੀ?
ਮੈਂ ਦੁਬਈ ਜਾਣਾ ਸੀ ਜੀ।
ਦੁਬਈ ਜਾਣਾ ਸੀ। ਤਾਂ ਹੁਣ ਫਲਾਈਟ ਕੈਂਸਲ ਹੋ ਗਈ?
ਫਲਾਈਟ ਕੈਂਸਲ ਹੋ ਗਈ ਜੀ।
ਜੀ, ਕੋਈ ਮੈਸੇਜ ਪਹਿਲਾਂ ਆਇਆ ਏਅਰਲਾਈਨ ਦੇ ਵੱਲੋਂ?
ਮੈਸੇਜ ਤਾਂ ਕੋਈ ਨਹੀਂ ਆਇਆ। ਸਾਈਟ ਤੇ ਹੁਣ ਉਹ ਸਾਈਟ ਜਿਹੜੀ ਗੂਗਲ ਸਰਚ ਤੇ ਅਸੀਂ ਚੈੱਕ ਕਰ ਰਹੇ ਹਾਂ, ਇੱਕ ਤੇ ਤਾਂ ਦਿਖਾ ਰਹੇ ਹਾਂ ਕੈਂਸਲ ਦਿਖਾ ਰਹੇ ਹਾਂ, ਇੱਕ ਤੇ ਸ਼ਡਿਊਲ ਦਿਖਾ ਰਹੇ ਹਾਂ। ਸ਼ਡਿਊਲ ਮਤਲਬ ਹੈ ਵੀ ਖੁੱਲਾ ਹੈ।
ਤੇ ਅੰਦਰ ਜਾ ਕੇ ਆਏ ਹੋ ਤੁਸੀਂ?
ਨਹੀਂ, ਅੰਦਰ ਜਾਣ ਨਹੀਂ ਦਿੱਤਾ ਇਹਨਾਂ ਨੇ, ਰਸਤਾ ਗੇਟ ਬੰਦ ਕੀਤਾ ਹੋਇਆ। ਕਹਿੰਦੇ ਜਦ ਫਲਾਈਟ ਏਅਰਪੋਰਟ ਹੀ ਬੰਦ ਹੈ ਤਾਂ ਕਹਿੰਦੇ ਕਿ ਅੰਦਰ ਜਾ ਕੇ
ਓਕੇ, ਤਾਂ ਆਰਮੀ ਨੇ ਸੀਲ ਕਰ ਦਿੱਤਾ ਏਅਰਪੋਰਟ।
ਕਰਤਾ ਜੀ।
ਤੇ ਫਿਰ ਹੁਣ ਤੁਹਾਨੂੰ ਇੱਥੇ ਵੇਟ ਕਰ ਰਹੇ ਹੋ, ਗੂਗਲ ਦੇ ਮੁਤਾਬਕ ਚੱਲ ਰਹੇ ਹੋ ਜਾਂ ਫਿਰ ਤੁਹਾਨੂੰ ਕਿਤੇ ਏਅਰਲਾਈਨਸ ਦੇ ਨਾਲ ਕੰਟੈਕਟ ਕਰਕੇ ਤੁਸੀਂ ਹੋਰ ਅੱਗੇ ਦੀ ਜਾਣਨ ਦੀ ਕੋਸ਼ਿਸ਼?
ਗੂਗਲ ਦੇ ਹਿਸਾਬ ਨਾਲ ਹੀ ਚੱਲ ਰਹੇ ਹਾਂ। ਬਾਕੀ ਹੁਣ ਤਾਂ ਚਲੋ ਕਨਫਰਮ ਹੀ ਹੋ ਗਿਆ ਵੀ ਬੰਦ ਹੈ ਤਾਂ ਗੇਟ ਬੰਦ ਹੈ ਤਾਂ ਮਤਲਬ ਜਾਣ ਨਹੀਂ ਦੇ ਰਹੇ, ਤਾਂ ਹੁਣ ਵਾਪਸ ਜਾਣਾ ਪਊਗਾ। ਫਿਰ ਦੇਖਾਂਗੇ ਹੁਣ ਨੈਕਸਟ ਕਦੋਂ ਰੀਸ਼ਡਿਊਲ ਕਰਦੇ ਹਾਂ।
ਤੇ ਵੀਜ਼ਾ ਜਿਹੜਾ ਲੱਗਾ ਫਿਰ ਉਹ ਪੈਸੇ?
ਨਹੀਂ, ਵੀਜ਼ਾ ਦਾ ਤਾਂ ਕੋਈ ਚੱਕਰ ਨਹੀਂ, ਵੀਜ਼ਾ ਤਾਂ ਸਾਡਾ ਇੰਪਲੋਇਮੈਂਟ ਵੀਜ਼ਾ, ਵਰਕਿੰਗ ਵੀਜ਼ਾ ਦਾ ਸਾਡਾ ਤਾਂ ਦੋ ਸਾਲ ਦਾ।
ਉੱਥੇ ਕੰਮ ਕਰਦੇ?
ਕੰਮ ਕਰਦੇ ਹਾਂ ਜੀ। ਬਸ ਹੁਣ ਦੇਖੋ ਹੁਣ ਕਦੋਂ ਖੁੱਲਦਾ।
ਤੇ ਜਿਹੜੀ ਟਿਕਟ ਦੇ ਪੈਸੇ ਸੀ ਉਹ ਰਿਫੰਡ ਆਏ ਵਗੈਰਾ?
ਉਹ ਤਾਂ ਅਜੇ ਹੁਣ ਜਾ ਕੇ ਇਨਕੁਆਇਰੀ ਕਰਾਂਗੇ ਤਾਂ ਪਤਾ ਚੱਲ ਜੂਗਾ ਜੀ।
ਠੀਕ ਹੈ।
ਕਿਉਂਕਿ ਕੰਪਨੀ ਟਿਕਟ ਟਿਕਟ ਜਿਹੜੀ ਸਾਡੀ ਕੰਪਨੀ ਕਰਕੇ ਦਿੱਤੀ ਹੈ ਨਾ ਜੀ, ਹੁਣ ਉੱਥੋਂ ਉੱਥੋਂ ਹੀ ਉਹ ਕਰ ਸਕਦੇ ਜੋ ਵੀ ਦਾ ਇਨਕੁਆਇਰੀ ਹੈ, ਅਸੀਂ ਇੱਥੋਂ ਨਹੀਂ ਕੁਝ ਕਰ ਸਕਦੇ।
ਤੇ ਤੁਸੀਂ ਇਕੱਲੇ ਸੀ ਜਾਣ ਵਾਲੇ ਜਾਂ ਹੋਰ?
ਇਕੱਲੇ ਸੀਗੇ ਦੱਸ, ਮੈਂ ਤਾਂ ਬਸ ਘਰ ਦੇ ਵਾਲੇ ਛੱਡਣ ਆਏ ਸੀਗੇ ਮੈਨੂੰ, ਚਲੋ ਨਾਲ ਘੁੰਮ ਆਵਾਂਗੇ, ਨਾਲੇ ਦੇਖ ਆਵਾਂਗੇ, ਲੇਕਿਨ ਇੱਥੇ ਬੰਦ ਪਿਆ ਹੀ ਹੈ।
ਹੂੰ ਤੇ ਹੁਣ ਸਰਕਾਰ ਨੂੰ ਕੋਈ ਅਪੀਲ?
ਸਰਕਾਰ ਨੂੰ ਤਾਂ ਹੁਣ ਕੀ ਦੱਸੀਏ ਜੀ, ਇਹ ਤਾਂ ਕਲੀਅਰ ਕੱਟ ਪੈਸੇਂਜਰਾਂ ਨੂੰ ਹਰ ਇੱਕ ਇੱਕ ਪੈਸੇਂਜਰ ਮੇਲ ਮੈਸੇਜ ਤਾਂ ਦੇਣਾ ਚਾਹੀਦਾ ਹੈ ਨਾ ਜੀ, ਕੈਂਸਲ ਹੈ ਤਾਂ ਬੰਦਾ ਖੱਜਲ ਖਵਾਰੀ ਨਾ ਹੋਵੇ, ਇੱਥੇ ਆ ਕੇ ਫਿਰ ਮੁੜਨਾ। ਹੁਣ ਬੰਦਾ ਇੱਥੇ ਆਂਦਾ ਗੱਡੀਆਂ ਕਰਕੇ ਕਿਰਾਇਆ ਲਾ ਕੇ ਫਿਰ ਵਾਪਿਸ ਜਾਊਗਾ, ਹੁਣ ਬੰਦੇ ਕਿ ਬੱਸਾਂ ਤੇ ਆਊਗਾ ਤਾਂ ਕਿੱਦਾਂ ਜਾਊਗਾ ਵਾਪਿਸ, ਬਸ ਇਹੀ ਹੈ।
ਤੇ ਨਾਲ ਦੀ ਨਾਲ ਇੱਕ ਸਵਾਲ ਆਖਰੀ ਇਹ ਵੀ ਲੈ ਲਈਏ ਕਿ ਕੱਲ ਜੋ ਹੋਇਆ ਪਾਕਿਸਤਾਨ ਦੇ ਨਾਲ, ਜੋ ਇਹ ਸਟ੍ਰਾਈਕਾਂ ਹੋਈਆਂ, ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਤਾਂ ਹੁਣ <laughs> ਅਸੀਂ ਕੀ ਦੱਸੀਏ, ਇਹ ਤਾਂ ਗਲਤੀ ਤਾਂ ਗਲਤੀ ਆ, ਆਪਣਾ ਤਾਂ ਸਹੀ ਹੋਇਆ, ਲੇਕਿਨ ਉਹਨਾਂ ਵੱਲੋਂ ਤਾਂ ਹਰ ਹਰ ਵਾਰ ਗਲਤੀ ਹੋ ਰਿਹਾ। ਹੁਣ ਇੰਡੀਆ ਵੀ ਕਦੋਂ ਤੱਕ, ਆਪਣਾ ਭਾਰਤ ਵੀ ਕਦੋਂ ਤੱਕ ਉਹਨੂੰ ਸਹਿਨ ਕਰੂਗਾ? ਕਦਮ ਤਾਂ ਚੱਕਣਾ ਹੀ ਪੈਣਾ ਜੀ, ਬਸ ਇਹੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਟੈਕਸੀ ਡਰਾਈਵਰ ਵੀ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਮੇਰਾ ਸ਼ਿਵ ਕੁਮਾਰ ਵੀਰ ਜੀ।
ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਪਟਿਆਲੇ ਤੋਂ ਹਾਂ ਜੀ।
ਪਟਿਆਲੇ ਤੋਂ ਆਏ ਹੋ, ਤਾਂ ਤੁਸੀਂ ਅਮੂਮਨ ਇੱਥੇ ਏਅਰਪੋਰਟ ਤੇ ਆਂਦੇ ਰਹੇ ਹੋਵੋਗੇ, ਤੇ ਹੁਣ ਜੋ ਮਾਹੌਲ ਬਣਿਆ ਹੈ ਅੱਜ, ਜਿਵੇਂ ਏਅਰਪੋਰਟ ਦੇ ਉੱਤੇ ਕਹਿਤਾ ਫਲਾਈਟਾਂ ਵੀ ਰੱਦ ਹੋ ਗਈਆਂ ਨੇ, ਤਾਂ ਇਹਦਾ ਤੁਹਾਡੇ ਨਾਲ ਵੀ ਇੰਪੈਕਟ ਪਿਆ ਹੋਵੇਗਾ ਕਿ ਕਿਉਂਕਿ ਜਿਨ੍ਹਾਂ ਨੇ ਆਉਣਾ ਸੀ
ਇੰਪੈਕਟ ਪੈਂਦਾ। ਹਾਂਜੀ, ਸਾਨੂੰ ਬਹੁਤ ਹੁੰਦਾ ਜੀ ਵੀ ਸਾਡੀ ਸਵਾਰੀਆਂ ਬਹੁਤ ਕੈਂਸਲ ਹੋ ਜਾਂਦੀਆਂ ਨੇ ਇਸ ਤਰ੍ਹਾਂ, ਤੇ ਸਾਨੂੰ ਮੌਕੇ ਤੇ ਪਤਾ ਚੱਲਿਆ ਕਿ ਜੀ ਇੱਥੇ ਵੀ ਬੰਦ ਪਿਆ ਜੀ ਏਅਰਪੋਰਟ ਜੀ ਅੱਜ।
ਤੇ ਜੋ ਪਹਿਲਗਾਮ ਦੇ ਵਿੱਚ ਹੋਇਆ ਬਾਈ ਅਪ੍ਰੈਲ ਨੂੰ, ਉਸ ਤੋਂ ਬਾਅਦ ਤੁਹਾਡਾ ਕਿੰਨਾ ਨੁਕਸਾਨ ਹੋਇਆ? ਕਿਉਂਕਿ ਬਹੁਤ ਸਾਰੇ ਟੈਕਸੀ ਯੂਨੀਅਨ ਇਹ ਕਹਿ ਰਹੇ ਨੇ ਕਰੋੜਾਂ ਦਾ ਘਾਟਾ ਪਿਆ, ਕਿਉਂਕਿ ਜੂਨ ਜੁਲਾਈ ਤੱਕ ਦੀ ਬੁਕਿੰਗ ਸੀ।
ਸਾਡੀ ਜੁਲਾਈ ਤੱਕ ਬੁਕਿੰਗ ਸੀਗੀ ਬ੍ਰਦਰ, ਅੱਗੇ ਜਿਹੜਾ ਚੱਲਣਾ ਜੀ ਆਪਣਾ ਅਮਰਨਾਥ ਯਾਤਰਾ ਵੀ ਚੱਲਣੀ ਆ, ਉਹ ਤੇ ਵੀ ਸਾਨੂੰ ਬਹੁਤ ਦੁੱਖ ਹੋ ਰਿਹਾ ਜੀ ਵੀ ਸਾਡਾ ਅੱਗੇ ਕੰਮ ਚੱਲੇਗਾ ਕਿਵੇਂ ਨਹੀਂ ਚੱਲੇਗਾ ਜੀ ਕਰਕੇ। ਹਾਂਜੀ।
ਤੇ ਨਾਲ ਦੀ ਨਾਲ ਇੱਕ ਗੱਲ ਇਹ ਵੀ ਦੱਸਿਓ, ਕਿਉਂਕਿ ਤੁਸੀਂ ਇਸੇ ਪ੍ਰੋਫੈਸ਼ਨ 'ਚ ਰਹਿੰਦੇ ਹੋ, ਜੰਮੂ ਕਸ਼ਮੀਰ ਤੋਂ ਜਿਹੜਾ ਹੁਣ ਟੂਰਿਜ਼ਮ ਹਟਿਆ ਹੈ ਜਾਂ ਘਟਿਆ ਹੈ, ਉਹਦਾ ਇੰਪੈਕਟ ਕਿਤੇ ਇੱਧਰ ਹਿਮਾਚਲ ਵੱਲ ਵੀ ਦੇਖਣ ਨੂੰ ਮਿਲਦਾ? ਇੱਧਰਲੀਆਂ ਪਾਸੇ ਨੂੰ ਸਵਾਰੀਆਂ ਵਧੀਆਂ ਨੇ ਜਾਂ ਘਟ ਗਈਆਂ ਨੇ?
ਨਹੀਂ ਸਰ, ਇਹਦੇ ਨਾਲ ਤਾਂ ਸਾਡਾ ਕੋਈ ਉਹ ਨਹੀਂ ਹੈਗਾ, ਇੱਧਰ ਤਾਂ ਸਵਾਰੀ ਨਾ ਵਧੇ ਹੀ ਘਟੇ, ਇੱਧਰ ਜੋ ਟੂਰ ਟੂਰਿਸਟ ਜਾਣਾ ਉਹ ਤਾਂ ਜਾਏਗਾ ਹੀ ਇੱਧਰ ਜੀ, ਪਰ ਸਾਨੂੰ ਜੰਮੂ ਕਸ਼ਮੀਰ ਨਾਲ ਬਹੁਤ ਨੁਕਸਾਨ ਹੋ ਰਿਹਾ ਜੀ ਉਹਦੇ ਨਾਲ ਜੀ। ਹਾਂਜੀ, ਹਿਮਾਚਲ ਨਾਲ ਕੋਈ ਨੁਕਸਾਨ ਨਹੀਂ, ਉੱਥੇ ਤਾਂ ਚੱਲੇ ਟੂਰ ਚੱਲੇਗਾ ਹੀ ਚੱਲੇਗਾ।
ਜੋ ਕੱਲ ਭਾਰਤ ਨੇ ਕਾਰਵਾਈ ਕੀਤੀ ਉਹਨੂੰ ਕਿਵੇਂ
ਬਹੁਤ ਅੱਛਾ ਲੱਗਦਾ ਜੀ, ਇਹਨਾਂ ਨੇ ਭਾਰਤ ਵਾਲਿਆਂ ਨੇ ਬਹੁਤ ਵਧੀਆ ਕੀਤਾ।
ਪਰ ਨੁਕਸਾਨ ਤਾਂ ਤੁਹਾਡਾ ਵੀ ਹੋ ਰਿਹਾ।
ਨੁਕਸਾਨ ਤਾਂ ਚਲੋ ਕੋਈ ਗੱਲ ਨਹੀਂ, ਇਹ ਤਾਂ ਹੁਣ ਪਰ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਜੀ ਪਾਕਿਸਤਾਨ ਨੂੰ ਜੀ। ਹਾਂਜੀ ਜੀ,
ਜੀ ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਟੈਕਸੀ ਡਰਾਈਵਰ ਜਿਹੜੇ ਪਟਿਆਲਾ ਤੋਂ ਆਏ ਨੇ ਤੇ ਇਹਨਾਂ ਦੇ ਨਾਲ ਪੈਸੇਂਜਰ ਆਏ ਨੇ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਭਾਈ ਸਾਹਿਬ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਸੀ, ਤਾਂ ਉਹਨਾਂ ਦਾ ਪਰਿਵਾਰ ਵੀ ਇਸ ਵੇਲੇ ਗੱਡੀ ਦੇ ਵਿੱਚ ਹੈ। ਤਾਂ ਖੱਜਲ ਖੁਆਰੀ ਕਿਤੇ ਨਾ ਕਿਤੇ ਜ਼ਰੂਰ ਯਾਤਰੀ ਜਿਹੜੇ ਇੱਥੇ ਸਫ਼ਰ ਕਰਨ ਆਏ ਨੇ ਜਾਂ ਜਿਨ੍ਹਾਂ ਨੇ ਆਪਣੇ ਆਪਣੇ ਏਰੀਏ ਦੇ ਵਿੱਚ ਜਾਣਾ ਹੈ, ਕਿਸੇ ਨੇ ਜਿਵੇਂ ਹੁਣ ਭਾਈ ਸਾਹਿਬ ਜਿਹੜੇ ਪਟਿਆਲੇ ਤੋਂ ਆਏ ਨੇ, ਇਹਨਾਂ ਨੇ ਵੀ ਦੱਸਿਆ ਕਿ ਇਹਨਾਂ ਨੇ ਜਿਹੜਾ ਦੁਬਈ ਜਾਣਾ ਸੀ, ਕੰਪਨੀ ਨੇ ਇਹਨਾਂ ਨੂੰ ਬੁਲਾਇਆ, ਕੰਪਨੀ ਦੇ ਵੱਲੋਂ ਟਿਕਟ ਵੀ ਕਰਵਾਈ ਗਈ, ਤੇ ਪਰ ਹੁਣ ਅਚਾਨਕ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਜਿਹੜੀ ਫਲਾਈਟ ਹੈ ਉਹ ਕੈਂਸਲ ਹੋ ਗਈ ਹੈ। ਤਾਂ ਇੱਥੇ ਕਈ ਹੋਰ ਨੌਜਵਾਨ ਵੀ ਨੇ। ਬਾਈ, ਕਿਤੇ ਫਲਾਈਟ ਫੜਨ ਆਏ ਸੀ?
हाँ जी, हाँ जी, दुबई के लिए।
ਦੁਬਈ ਦੇ ਲਈ। ਆ ਜਾਓ ਮੜਿਆ ਬਾਹਰ ਆ ਜਾਓ।
ਤਾਂ ਤੁਸੀਂ ਦੇਖੋ ਕਿ ਇੱਕ ਨੌਜਵਾਨ ਸਾਨੂੰ ਹੋਰ ਮਿਲੇ ਨੇ ਗੱਡੀ ਦੇ ਵਿੱਚ ਤੇ ਇਹਨਾਂ ਨੇ ਵੀ ਜਿਹੜਾ ਦੁਬਈ ਜਾਣਾ ਸੀ। ਤਾਂ ਕਿੱਥੋਂ ਆਏ ਹੋ ਭਾਜੀ?
हम आए शिमला से आ रहे थे।
ਸ਼ਿਮਲੇ ਤੋਂ ਆ ਰਹੇ ਹੋ ਤੇ ਦੁਬਈ ਘੁੰਮਣ ਫਿਰਨ ਜਾਣਾ ਸੀ?
नहीं नहीं, जॉब करता हूँ मैं वहाँ पे ना।
ਜੌਬ ਕਰਦੇ ਹੋ?
जॉब करता हूँ वहाँ पे। तो यहाँ पे आके सुबह सुबह एक मैसेज आया कि आपकी कैंसिल हो गई है फ्लाइट, तो अभी वापस जाना पड़ रहा है।
ਤੇ ਹੁਣ ਕੁਝ ਏਅਰਪੋਰਟ ਅਥਾਰਟੀ ਨੇ ਦੱਸਿਆ ਕਿ ਫਲਾਈਟ ਕਦੋਂ ਤੋਂ ਚੱਲੇਗੀ ਜਾਂ ਕੀ ਰੈਸਟ੍ਰਿਕਸ਼ਨਸ ਨੇ?
रिस्ट्रिक्शंस तो अभी इन्होंने बोला है कि आठ तारीख तक, आठ नौ को कोई फ़्लाइट नहीं है, दस तारीख को ही जाएगी। अभी दस तारीख को रिशेड्यूल की है वही फ़्लाइट ना।
ਓਕੇ, ਤਾਂ ਜਿਹੜਾ ਉਹਦਾ ਅਲਟਰਨੇਟਿਵ ਦੇਤਾ।
हाँ जी, अल्टरनेटिव ये दिया उन्होंने बाकी दिल्ली से तो बोल रहे जा रही है, दिल्ली से तो जा रही है।
ਜੀ। ਹੂੰ ਤੇ ਹੁਣ ਤੁਸੀਂ ਇੱਥੋਂ ਹੀ ਜਾਓਗੇ ਕਿ ਦਿੱਲੀ ਜਾਓਗੇ?
ਲੇਕਿਨ- इधर से ही।
ਓਕੇ।
दिल्ली से वो ज़्यादा पैसे ले रहे हैं, मतलब ज़्यादा लग जाएगा, फोर्टी फोर्टी थाउजेंड की फ़्लाइट आ रही है तो ज़्यादा है वो। तो यहाँ से उसी में ही जितना भी दिया है उसी में ही हो जाएगा दस तारीख
ਤੇ ਹੁਣ ਤਿੰਨ ਦਿਨ ਇੱਥੇ ਰੁਕਣ ਦਾ ਪਲਾਨ ਹੈ ਕਿ ਵਾਪਸ ਘਰ ਜਾਓਗੇ?
को। वापस शिमला।
ਵਾਪਸ ਸ਼ਿਮਲਾ ਜਾਓਗੇ?
हाँ जी, वापस शिमला जाएंगे।
ਤੇ ਹੁਣ ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਹੈ ਕਿ ਜੋ ਕੱਲ ਭਾਰਤ ਨੇ ਕਾਰਵਾਈ ਕੀਤੀ ਪਾਕਿਸਤਾਨ ਦੇ ਵਿੱਚ, ਨੌ ਥਾਵਾਂ ਤੇ ਬਲਾਸਟ ਹੋਏ ਨੇ, ਏਅਰ ਸਟ੍ਰਾਈਕ ਕੀਤੀ ਗਈ, ਉਹਨੂੰ ਕਿਵੇਂ ਦੇਖਦੇ ਹੋ?
हाँ जी, ये ये चीज़ तो वैसे ठीक ही है, ठीक है, क्योंकि जिस हाँ जी हाँ जी, क्योंकि जिस दिन ये हुआ था ना उससे दो दिन पहले मैं भी कश्मीर में ही था, पहलगाम में मैं भी वहीं था।
ਹੂੰ ਖੱਜਲ ਖਵਾਰੀ ਤਾਂ ਤੁਹਾਡੀ ਹੋ ਰਹੀ ਹੈ। ਹੂੰ
तो ये दो दिन बाद ही हुआ है, तो ऐसा है थोड़ा टाइम से निकल गया। बाकी ये चीज़ अच्छी की है उन्होंने ना, ये स्ट्राइक करके। हाँ जी हाँ जी।
ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਦੇਖਿਆ ਕਿ ਨੌਜਵਾਨ ਨੇ, ਇਹਨਾਂ ਨੇ ਵੀ ਦੁਬਈ ਦੇ ਵਿੱਚ ਜਾਣਾ, ਉੱਥੇ ਕੰਮ ਕਰਦੇ ਨੇ, ਵਰਕ ਜਿਹੜਾ ਉਹਨਾਂ ਦੇ ਕੋਲ ਵੀਜ਼ਾ ਹੈ, ਉੱਥੇ ਜਾ ਕੇ ਕੰਮ ਕਰਨਾ ਹੈ। ਪਰ ਸਿਚੁਏਸ਼ਨ ਇਸ ਵੇਲੇ ਇਦਾਂ ਦੀ ਬਣ ਗਈ ਹੈ, ਜੋ ਕੱਲ ਰਾਤ ਪਾਕਿਸਤਾਨ ਦੇ ਉੱਤੇ ਭਾਰਤ ਦੇ ਵੱਲੋਂ ਕਾਰਵਾਈ ਕੀਤੀ ਗਈ, ਨਿਸਤੋ ਨਾਬੂਦ ਕਰ ਦਿੱਤੇ ਗਏ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਨੌ ਠਿਕਾਣੇ। ਤੇ ਉਸ ਤੋਂ ਬਾਅਦ ਜਿਹੜੀ ਅੱਜ ਵਿਦੇਸ਼ ਮੰਤਰਾਲੇ ਨੇ ਪ੍ਰੈਸ ਕਾਨਫਰੰਸ ਵੀ ਕਰੀ ਹੈ, ਤਾਂ ਸੰਨ ਦੋ ਹਜ਼ਾਰ ਇੱਕ ਤੋਂ ਪਾਰਲੀਮੈਂਟ ਤੇ ਹੋਏ ਅਟੈਕ ਤੋਂ ਲੈ ਕੇ ਪਹਿਲਗਾਮ ਅਟੈਕ ਤੱਕ ਦੇ ਪੱਚੀ ਸਾਲ ਦਾ ਬਦਲਾ ਇੱਕੋ ਵਾਰ ਦੇ ਵਿੱਚ ਲੈਣ ਦੀ ਗੱਲ ਕਹੀ ਗਈ ਹੈ ਕਿ ਨੌ ਠਿਕਾਣੇ ਜਿੱਥੋਂ ਦੋ ਹਜ਼ਾਰ ਇੱਕ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਹੋਏ ਅਟੈਕ ਤੋਂ ਜਿੱਥੋਂ ਕਹਾਣੀ ਸ਼ੁਰੂ ਹੋਈ ਤੇ ਪਹਿਲਗਾਮ ਤੱਕ ਪਹੁੰਚੀ, ਉਹ ਸਾਰੇ ਅੱਡੇ ਜਿੱਥੋਂ ਬੈਠ ਕੇ ਪਲੈਨਿੰਗਾਂ ਹੋਈਆਂ ਤਾਂ ਉਹ ਸਾਰੇ ਰੱਦ ਕਰ ਦਿੱਤੇ ਗਏ ਨੇ। ਤਾਂ ਕਿਤੇ ਨਾ ਕਿਤੇ ਇੰਪੈਕਟ ਜ਼ਰੂਰ ਭਾਰਤ ਦੇ ਉੱਤੇ ਵੀ ਪਿਆ ਹੈ, ਕਿਉਂਕਿ ਏਅਰ ਸਟ੍ਰਾਈਕ ਕਰਕੇ ਹੁਣ ਖਤਰਾ ਵਧਿਆ ਹੈ ਕਿ ਪਾਕਿਸਤਾਨ ਕੋਈ ਕਾਰਵਾਈ ਨਾ ਕਰ ਦੇ, ਜਿਸ ਕਰਕੇ ਬਾਰਡਰ ਦੇ ਲਾਗੇ ਜਿੰਨੇ ਵੀ ਏਅਰਪੋਰਟ ਪੈਂਦੇ ਨੇ, ਚਾਹੇ ਅੰਮ੍ਰਿਤਸਰ ਗੱਲ ਕਰ ਲਈਏ, ਚਾਹੇ ਆਦਮਪੁਰ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੇ ਵਿੱਚ ਚੰਡੀਗੜ੍ਹ ਦੀ ਗੱਲ ਕਰ ਲਈਏ, ਇਹ ਸਾਰੇ ਜਿਹੜਾ ਨੇ ਹੁਣ ਟੈਂਪਰੇਰੀ ਬੇਸਿਸ ਦੇ ਉੱਤੇ ਕਲੋਜ਼ ਕਰਤੇ ਗਏ ਨੇ, ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਜਿਵੇਂ ਸਾਡੇ ਨਾਲ ਗੱਲ ਕਰ ਰਹੇ ਯਾਤਰੀ ਨੇ ਵੀ ਦੱਸਿਆ ਕਿ ਦਿੱਲੀ ਤੋਂ ਤਾਂ ਫਲਾਈਟਾਂ ਚੱਲ ਰਹੀਆਂ ਨੇ, ਪਰ ਜਿਹੜੀ ਅਲਟਰਨੇਸ਼ਨ ਹੈ ਜਾਂ ਫਿਰ ਜਿਹੜੀ ਫਲਾਈਟ ਦੀ ਰਿਪਲੇਸਮੈਂਟ ਹੈ ਉਹ ਵੀ ਦੇ ਦਿੱਤੀ ਗਈ ਹੈ ਕਿ ਸੱਤ ਤੇ ਅੱਠ ਤੱਕ ਫਲਾਈਟਾਂ ਬੰਦ ਨੇ। ਤਾਂ ਇਸ ਰੋਡ ਦੇ ਉੱਤੇ ਜਿੱਥੇ ਚਹਿਲ ਪਹਿਲ ਰਹਿੰਦੀ ਸੀ, ਹੁਣ ਇਹ ਰੋਡ ਜਿਹੜਾ ਹੈ ਪੂਰਨ ਤੌਰ ਦੇ ਉੱਤੇ ਸੁਨਸਾਨ ਫੈਲਾ ਹੋਇਆ ਹੈ। ਇੱਥੇ ਯਾਤਰੀ ਆ ਰਹੇ ਨੇ, ਸਵੇਰੇ ਮੈਸੇਜ ਲੱਗ ਗਏ ਕਿ ਫਲਾਈਟਾਂ ਕੈਂਸਲ ਨੇ, ਏਅਰਪੋਰਟ ਤੇ ਨਾ ਆਓ, ਪਰ ਉਮੀਦ ਤੇ ਆਸ ਦੇ ਨਾਲ ਆਏ ਨੇ ਤੇ ਜਿਹੜਾ ਹੈ ਇੱਥੋਂ ਨਮੋਸ਼ ਹੋ ਕੇ ਹੁਣ ਵਾਪਸ ਆਪਣੇ ਆਪਣੇ ਇਲਾਕਿਆਂ ਦੇ ਵੱਲ ਜਾ ਰਹੇ ਨੇ। ਤਾਂ ਏਅਰਪੋਰਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਚੰਡੀਗੜ੍ਹ ਦਾ ਏਅਰਪੋਰਟ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਏਅਰਪੋਰਟ, ਜਿੱਥੇ ਹੁਣ ਫੌਜ ਦੇ ਵੱਲੋਂ ਪੱਕਾ ਬੰਦ ਦਾ ਜਿਹੜਾ ਕਰਾਰ ਕਰ ਦਿੱਤਾ ਗਿਆ ਹੈ। ਜਿਹੜੇ ਯਾਤਰੀ ਆ ਰਹੇ ਨੇ ਉਹਨਾਂ ਨੂੰ ਬਾਹਰੋਂ ਹੀ ਜਿਹੜਾ ਉਹ ਵਾਪਸ ਭੇਜਿਆ ਜਾ ਰਿਹਾ ਹੈ। ਕੈਮਰਾ ਪਰਸਨ ਮੋਹਨ ਦੇ ਨਾਲ ਵਿਵੇਕ ਕੁਮਾਰ, ਚੰਡੀਗੜ੍ਹ, Hamdard T V.